ਨਰਿੰਦਰ ਮੋਦੀ ਜਿੰਦਾਬਾਦ, ਪੰਜਾਬ ਸਰਕਾਰ ਹਾਏ ਹਾਏ। ਬਾਹਰ ਕੱਢੋ ਬਾਈ, ਉਹਨਾਂ ਨੂੰ ਬਾਹਰ ਕੱਢੋ।
ਇੱਕ ਅਸਮਾਜਿਕ ਤੱਤਵ ਸਾਡੇ ਧਰਨੇ 'ਚ ਆ ਕੇ ਬਕਵਾਸ ਕਰਨ ਲੱਗਾ ਹੋਇਆ ਔਰ ਪੁਲਿਸ ਦੀ ਏਡੀ ਵੱਡੀ ਨਲਾਇਕੀ ਕੋਲ ਖੜ ਕੇ ਪੁਲਿਸ ਉਹਨੂੰ ਰੋਕਣ ਦੀ ਬਜਾਏ ਸਾਨੂੰ ਲੋਕਾਂ ਨੂੰ ਫੜਦੀ ਪਈ ਹੈ। ਇਹੀ ਕੁਝ ਪਰ- ਪੁਲਿਸ ਨੇ ਪਰਸੋਂ ਫਿਰੋਜ਼ਪੁਰ 'ਚ ਕੀਤਾ, ਜੋ ਅੱਜ ਲੁਧਿਆਣੇ 'ਚ ਹੋ ਰਿਹਾ। ਲਾਅ ਐਂਡ ਆਰਡਰ ਦਾ ਪੰਜਾਬ 'ਚ ਏਡਾ ਕੁ ਬੁਰਾ ਹਾਲ ਹੈ। ਡੀਜੀਪੀ ਸਾਹਿਬ, ਚੂੜੀਆਂ ਪਾਓ ਤੇ ਆਪਣੇ ਦਫ਼ਤਰ 'ਚ ਬਹਿ ਜਾਓ, ਨਹੀਂ ਤਾਂ ਅਸੀਂ ਭੇਜ ਦਿੰਨੇ ਆ। ਇਸ ਤੋਂ ਬਾਅਦ ਪੰਜਾਬ 'ਚ ਪੁਲਿਸ ਦਾ ਮਾੜਾ ਹਾਲ ਨਹੀਂ ਹੋ ਸਕਦਾ, ਜੋ ਅੱਜ ਕਰ ਰਹੀ ਹੈ ਪੰਜਾਬ ਪੁਲਿਸ ਪੰਜਾਬ ਦੇ ਵਿੱਚ।
ਅੱਜ ਤੁਸੀਂ ਧਰਨਾ ਸ਼ਾਂਤਮਈ ਤਰੀਕੇ ਨਾਲ ਦੇ ਰਹੇ ਸੀਗੇ?
ਭਾਈ ਸਾਹਿਬ, ਅਸੀਂ ਸ਼ਾਂਤਮਈ ਤਰੀਕੇ ਨਾਲ ਧਰਨਾ ਦੇ ਰਹੇ ਹਾਂ ਉੱਥੇ ਬੈਠੇ, ਤੇ ਇੱਕ ਬੰਦਾ ਵਿੱਚ ਵੜ ਕੇ ਵੀਡੀਓ ਬਣਾ ਕੇ ਗਾਲਾਂ ਕੱਢੇ ਮੋਦੀ ਜੀ ਬਾਰੇ, ਔਰ ਪੁਲਿਸ ਉਹਨੂੰ ਰੋਕਣ ਦੀ ਬਜਾਏ ਜਦੋਂ ਅਸੀਂ ਉਹਨੂੰ ਰੋਕਦੇ ਹਾਂ ਤਾਂ ਪੁਲਿਸ ਸਾਨੂੰ ਪੈਂਦੀ ਹੈ। ਇਹ ਕਿੱਥੇ ਦੀ ਇਨਸਾਨੀਅਤ ਹੈ? ਫਿਰ ਪੁਲਿਸ ਕਹਿੰਦੀ ਹੈ ਵੀ ਉਹ ਮੂਰਖ ਆਦਮੀ ਹੈ, ਤੁਸੀਂ ਪੜ੍ਹੇ ਲਿਖੇ ਹੋ। ਉਹ ਅਸੀਂ ਪੜ੍ਹੇ
खराब करना चाहा है, देश की जनता सब देख रही है। मैं तो ये चाहता हूं कि पंजाब के डीजीपी को और पंजाब के ਜਿਹੜੇ सीएम है चन्नी जी, दोनों पे पर्चा दर्ज करके इनको अरेस्ट करना चाहिए।